ਮੀਂਹ ਪੈ ਤਾਂ ਗਿਆ ਪਰ ਧੁੱਪ ਇੰਨੀ ਜਲਦੀ ਨਿਕਲੀ, ਛੇ ਸਵਾ ਛੇ ਦਾ ਟਾਈਮ ਹੋਇਆ ਹੋਇਆ ਸੀਗਾ, ਬਹੁਤ ਜ਼ਿਆਦਾ ਧੁੱਪ ਹੋ ਗਈ ਸੀ ਇੱਕਦਮ ਅੱਜ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਕਰਨ ਲੱਗੇ ਹਾਂ ਆਪਦਾ ਨਵਾਂ ਬਲੌਗ ਸ਼ੁਰੂ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਤੇ ਆ ਜਾਓ, ਲੈ ਚੱਲਦੇ ਆ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨਾ ਅੱਜ ਵਲੌਗ ਦੀ ਸਟਾਰਟਿੰਗ ਕਰਨ ਗਿਆ ਤੇ ਮੇਰੇ ਤਾਂ ਪੋਚਾ ਪਾ ਕੇ ਸਟਾਰਟ ਹੋ ਗਈ।
ਹਾਂ, ਇਹ ਪਾਰਟ ਜੌਬ ਕਰਦੇ ਨੇ, ਪੋਚਾ ਪੋ ਪੋਚਾ ਜੌਬ।
ਸਭ ਤੋਂ ਸਭ ਤੋਂ ਪਹਿਲਾਂ ਹਨਾ ਮੇਰਾ ਉੱਠਣ ਸਾਰ ਮੈਨੂੰ ਐਂ ਹੁੰਦਾ ਵੀ ਆਪਦਾ ਕੰਮ ਨਿਬੇੜੋ ਗਰਮੀ ਤੋਂ ਧੁੱਪ ਤੋਂ ਪਹਿਲਾਂ ਪਹਿਲਾਂ।
ਹਾਂ, ਇਹ ਹਰੇਕ ਨੂੰ ਇਹ ਹੁੰਦਾ ਵੀ ਹਾਂ ਵੀ ਸਾਡਾ ਧੁੱਪ ਤੋਂ ਪਹਿਲਾਂ ਪਹਿਲਾਂ ਕੰਮ ਨਿਬੜੋ, ਉਹ ਤੋਂ ਬਾਅਦ ਆਰਾਮ ਨਾਲ ਨਾ ਅੰਦਰ ਬਹਿ ਕੇ ਰੋਟੀ ਖਾ ਕੇ ਬੰਦਾ ਚਾਰ ਗੱਲਾਂ ਮਾਰੇ, ਹਨਾ?
ਅੱਜ ਨਾ
ਹਰੇਕ ਦਾ ਹੀ ਹੁੰਦਾ ਇਹ।
ਇੱਧਰ ਮੈਂ ਹੁਣ ਇਹਨਾਂ ਨੂੰ ਕਹਿੰਦੀ ਸੀ ਵੀ ਮੈਨੂੰ ਹੁਣ ਆਪਦਾ ਪੋਚੇ ਦਾ ਕੰਮ ਕਰ ਲੈਣ, ਤੁਸੀਂ ਆਪਦਾ ਕੰਮ ਕਰਿਓ ਜਾ ਕੇ, ਬਹੁਤ ਜ਼ਿਆਦਾ ਧੁੱਪ ਚੜੀ ਜਾਣੀ ਆ, ਬਾਅਦ ਚ ਮੇਰੇ ਤੋਂ ਕੰਮ ਹੋਣਾ ਨਹੀਂ ਹੈਗਾ ਧੁੱਪ ਦੇ ਵਿੱਚ।
ਲੋ ਜੀ, ਆਪਾਂ ਪਹੁੰਚ ਗਏ ਆਪਣੀ ਮੋਟਰ ਤੇ। ਆਹ ਲਾਤੀਆਂ ਭਿੰਡੀਆਂ, ਭਿੰਡੀ। ਆਪਾਂ ਪੱਟਣੇ ਤੋਂ ਪਿਆਜ਼। ਮਿੱਠੂ ਆਇਆ।
ਲੈ ਯਾਰ ਕੰਮ
ਪਿਆਜ਼ ਪੱਟਣਾ। ਹੋਰ ਸੁਣਾ ਫਿਰ।
ਵਧੀਆ।
ਆਪਣੇ ਪੁਦੀਨਾ ਕਿੱਥੇ ਖੜਾ ਹੋਊ ਇੱਥੇ?
ਪੁਦੀਨਾ ਮੇਰੇ ਵੀ ਨਹੀਂ ਹੋਇਆ ਹਲੇ।
ਹੈ
ਪੁਦੀਨਾ ਤੈਨੂੰ ਹਰੀ ਚਟਨੀ ਕੁੱਟ ਅੱਜ।
ਅ ਹਰੀ ਚਟਨੀ ਦਾ ਥੋੜਾ ਦਿਖਾਵਾਂਗੇ ਜਲਵਾ।
ਜਲਵਾ ਉਹ।
ਆਪ ਸੱਟਿਆ ਮੈਂ ਕੋਈ
ਹਾਂ, ਉਹ ਤਾਂ ਸੁੱਟਿਆ ਹੋਇਆ ਕਿਹੜਾ ਹੁਣ ਆਪਣੇ ਕੰਮ ਦੀਆਂ ਨੇ।
ਹਨਾ।
ਹੂੰ ਨਾ ਤੁਸੀਂ ਕਹਿੰਦੇ ਸੀ ਹੁਣ ਰੋਟੀ ਤਾਂ ਖਾ ਲਈ, ਨਾਲੇ ਤਾਂ ਕਹਿੰਦੇ ਸੀ ਵੀ ਮੈਂ ਰੋਟੀ ਨਾ ਖਾਣੀ।
ਉਹ ਵੀ ਮੈਨੂੰ ਆਈ ਮਾਂ ਰੋਟੀ ਭੁੱਖ ਲੱਗੀ ਹੋਈ ਆ ਮਾਂ ਆਪਾਂ ਖਾਵਾਂਗੇ।
ਉਹ ਕੱਚੇ ਪਿਆਜ਼ ਲੱਗਦੇ ਵਧੀਆ ਹੁੰਦੇ ਆ ਨਾ ਆਹੀ ਮੌਸਮ ਦੀ ਤਾਂ, ਗਰਮੀ ਦੇ ਮੌਸਮ ਵਿੱਚ ਪੁਦੀਨੇ ਦੀ ਚਟਣੀ
ਹਾਂ ਹਾਂ, ਆਹੀ ਮੌਸਮ ਹੁੰਦਾ ਨਾ। ਬਸ ਬਸ ਬਸ, ਆਹੀ ਮੌਸਮ ਹੁੰਦਾ ਨਾ।
ਨਾਲ ਰੋਟੀ।
ਹਾਂ, ਮੌਸਮ ਤਾਂ ਆਹੀ ਆ। ਇਹ ਆ ਕੱਚਾ ਪਿਆਜ਼,
ਫਲਾਵਰ।
ਵਧੀਆ ਬਣਿਆ।
ਹੈ।
ਪਹਿਲਾਂ ਤੁਸੀਂ ਉੱਥੋਂ ਹੀ ਲਿਆਏ ਨਾ, ਭੁੱਕਾਂ ਸਾਣੀ ਲਿਆਏ ਸੀਗੇ ਪਹਿਲਾਂ ਯਾਰ,
ਹੋਰ ਔਰ ਉਹ ਕੰਮ ਚੱਕਾ
ਹੁਣ ਭੁੱਕਾਂ ਵੱਢ ਕੇ ਰੱਖਣ ਲੱਗੇ ਹੋਏ ਆ। ਮੇਰਾ ਪਰਸ ਆ ਰੈੱਡ ਕਲਰ ਦਾ,
ਇਹ। ਅੱਛਾ, ਪਰਸ ਹੈ।
ਪਰਸ ਹੈ ਪਰਸ ਨਿਕਲਣੇ ਪਰ ਇਹਦੇ ਵਿੱਚੋਂ
ਲੈ ਹਾਂ,
ਜਿਹੜੇ ਪਿਛਲੇ ਸਾਲ ਬੜੇ ਮਹਿੰਗੇ ਹੋ ਗਏ ਸੀਗੇ, ਉਹ ਚੀਜ਼ ਨਿਕਲਣੀ ਆ।
ਕੀ ਆ? ਪਿਆਜੂ। ਵਾਓ, ਕਿੰਨੇ ਪਿਆਰੇ ਪਿਆਰੇ ਕਲਰ ਹੀ ਲੱਗਦੇ ਅੰਦਰ ਆਏ ਆ, ਜਿਵੇਂ ਆਲੂ ਬੁਖਾਰੇ ਹੁੰਦੇ ਨੇ ਨਾ, ਐ ਲੱਗੇ ਜਿਵੇਂ ਹੈਲਮਟ ਹੁੰਦਾ ਉਹਦੇ ਵਿੱਚ। ਵਾ ਹੂੰ
ਖੋਲੀ ਵਿੱਚ ਨਾ ਸਾਫ ਕਰਕੇ ਦੇਖੋ ਕਿੰਨੇ ਸੋਹਣੇ ਲੱਗਦੇ ਆ ਨਾ।
ਹਾਂ
ਸਾਫ ਹੋ ਗਏ, ਇਹਨੂੰ ਬਾਹਰੋਂ ਧੋ ਲਿਓ ਮੈਂ।
ਹੂੰ ਇਹ ਦੇਖਣ ਨੂੰ ਐ ਲੱਗਦਾ ਜਿਵੇਂ ਆਲੂ ਬੁਖਾਰੇ ਹੁੰਦੇ ਨੇ ਅੰਦਰ, ਹਨਾ?
ਖਾ ਲਓ, ਆਲੂ ਬੁਖਾਰੇ ਹੀ ਆ, ਸੀਜ਼ਨਲ ਫਰੂਟ ਆ ਇਹ, ਖਾ ਲਓ।
ਹਾਂ,
ਸਾਰੇ ਉਹ ਕਰਤੇ ਮੈਂ ਸਾਫ਼ ਕਰਕੇ ਲਿਆ ਤੇ ਆ, ਹੁਣ ਮੈਂ ਕਿਹਾ ਬਾਰ ਬਾਰ ਸਾਫ਼ ਕਰ ਲਿਆ।
ਕੀ?
ਦੇਖਿਆ ਆ ਕਿੰਨੀ ਸੋਹਣੀ ਲੱਗਦੀ ਹੈ, ਬਣਾਇਆ ਵੀਡੀਓ ਬਣਾਉਣਾ ਆਲਰੇਡੀ ਨਹੀਂ ਬਣਦਾ।
ਹੂੰ ਹੂੰ
ਹੁਣ ਇਹਨੂੰ ਮੈਂ ਧੋ ਕੇ ਲਿਆਉਂ। ਦੇਖਿਆ ਕਿੰਨੀ ਸੋਹਣੀ ਲੱਗਣ ਆ ਜਾਂਦੀ ਹੈ ਹਨਾ, ਐ ਨਹੀਂ ਕਰਕੇ।
ਆਹ ਸਟੈਂਡ ਜਿਹਾ ਬਣ ਜਾਂਦਾ ਤਾਂ ਪਿੱਛੇ ਨਾ।
ਹਮ
ਬਣਾ ਕੇ ਦਿਖਾਇਓ ਸਟੈਂਡ ਪੂਰਾ ਖੋਲ ਕੇ ਦਿਖਾਇਓ ਉਹਨੂੰ।
ਧੋਣ ਵਾਲੀ ਆ ਵਿੱਚੋਂ ਆਵਾਜ਼ ਦੇ ਲੱਗਿਆ ਹੋਇਆ।
ਉਹਦਾ ਪੱਤੇ ਜਿਹੇ ਲੱਗ ਗਏ ਉਹਦੇ।
ਏਦਾਂ ਵਿੱਚ ਰੱਖ ਕੇ ਨਾ ਬਾਅਦ ਚ ਕਰਕੇ ਨਾ ਤੇ ਏਦਾਂ ਉਹ ਹੋ ਜਾਂਦੀ ਹੈ।
ਹੂੰ ਹੂੰ
ਜਦੋਂ ਪਾਣੀ ਕੱਢਣਾ ਹੋਵੇ, ਕੋਈ ਵੀ ਸਬਜ਼ੀ ਚੀਰੀ ਹੋਈ ਇਹਦੇ ਵਿੱਚ ਰੱਖ ਲਓ, ਕੱਢ ਕੇ ਏਦਾਂ ਕਰਕੇ ਨਾ ਦੋਨੇ ਪਾਸਿਆਂ ਤੋਂ ਐ ਹੋ ਜਾਂਦੀ ਹੈ ਤੇ ਪਾਣੀ ਬਾਹਰ ਨਿਕਲ ਜਾਂਦਾ ਵਾ, ਕੋਈ ਚੀਜ਼ ਬਾਹਰ ਨੀ ਨਿਕਲਦੀ ਹੈਗੀ, ਜਿਵੇਂ ਕੋਈ ਸਬਜ਼ੀ ਕੁਛ ਵੀ ਆ ਹਨਾ, ਬਾਹਰ ਨੀ ਨਿਕਲਦੀ।
ਹਾਂ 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 ਹੂੰ ਅੱਛਾ, ਗਲੀਆਂ 'ਚ ਪਾਣੀ ਬਾਹਰ ਆ ਜਾਂਦਾ ਹੋਊਗਾ। ਹਾਂ,
ਫਿਰ ਉਹਦੇ ਬਾਅਦ ਚ ਫਿਰ ਤੁਸੀਂ ਏਦਾਂ ਕਰ ਸਕਦੇ ਹੋ ਹਨਾ, ਤੇ ਇਹਨਾਂ ਨੂੰ ਖੋਲ ਸਕਦੇ ਹੋ।
ਅੱਛਾ, ਲੈ
ਹੁਣ ਮੈਂ ਧੋ ਕੇ ਲਿਆਉਣੀ ਆ ਜਿਹੜੇ ਪਿਆਜ਼।
ਇਹ ਇੰਨੀਆਂ ਹਾਈ ਪ੍ਰੋਫਾਈਲ ਚੀਜ਼ਾਂ ਲੈ ਕੇ ਕਿੱਥੋਂ ਆਉਣੀਆਂ ਤੂੰ?
ਮੇਰੇ ਘਰ ਵਾਲਾ ਦਵਾਉਂਦਾ ਵਾ, ਮੇਰੇ ਘਰ ਵਾਲਾ ਦਵਾਉਂਦਾ।
ਵਾਹ, ਇਹ ਤਾਂ ਐ ਜਿਵੇਂ ਭੂੰਡ ਜਿਹਾ ਹੁੰਦਾ ਅੰਦਰ ਇੱਕ ਉਹ ਬਰਸੀਮ ਦੇ ਨੀ ਫਿਰਦੀ ਹੁੰਦੀ ਭੁੰਡੀ ਜੀ, ਜਿਹੜੇ ਉਹ ਭੁੰਡੀ ਭੁੰਡੀ ਪਾਸ ਮੈਂ ਫੇਲ।
ਇਹਨੂੰ ਇਦਾਂ ਵੀ ਰੱਖ ਸਕਦੇ ਹੋ ਐਂ।
ਅੱਛਾ, ਆਹ ਸਟੈਂਡ ਆ ਜਾਂਦਾ ਥੱਲੇ ਹਨਾ।
ਨਹੀਂ ਸਟੈਂਡ ਘੱਟ ਇਹ ਲੱਗਦੇ ਘੱਟ ਹੈ, ਥੋੜਾ ਵੱਧ ਉਹ ਕਰਨਾ ਪੈਂਦਾ। ਲੋ ਜੀ, ਸ਼ਾਮ ਦਾ ਹੋ ਗਿਆ ਸੀਗਾ ਹੁਣ ਟਾਈਮ ਹਨਾ, ਹੁਣ ਬਸ ਬਣਾਉਣ ਲੱਗੀ ਹਾਂ ਚਟਣੀ। ਤੇ ਵੈਸੇ ਮੇਰਾ ਮਨ ਤਾਂ ਆਇਆ ਸੀਗਾ ਵੀ ਅੱਜ ਸਾਡਾ ਕੀ ਨਾ ਉਹ ਲਿਆਂਦਾ ਜਾਵੇ ਕੁੰਡਾ ਘੋਟਣਾ, ਉਹਦੇ ਵਿੱਚ ਚਟਣੀ ਬਣਾਈ ਜਾਵੇ, ਪਰ ਕੁੰਡਾ ਘੋਟਣਾ ਜਾਈ ਲਿਆਂਦਾ ਨਹੀਂ ਗਿਆ ਹੈਗਾ। ਤੇ ਚਲੋ ਗ੍ਰਾਈਂਡਰ ਦੇ ਵਿੱਚ ਹੀ ਹੁਣ ਹਨਾ, ਮਿਕਸੀ ਦੇ ਵਿੱਚ ਹੀ ਬਣਾਵਾਂਗੇ ਆਪਾਂ।
ਇਹਦੇ ਨਾਲ ਪਿਆਜ਼, ਪੁਦੀਨਾ, ਮਿਰਚ ਸਾਰਾ ਕੁਛ ਧੋ ਕੇ ਰੱਖ ਲਿਆ ਸੀ ਅਤੇ ਰੱਖ ਲਈ ਅਤੇ ਨਾਲ ਹੀ ਚੀਨੀ ਰੱਖ ਲਈ ਸੀ ਕੋਲੇ ਅਤੇ ਨਮਕ ਮੈਂ ਬਾਅਦ ਵਿੱਚ ਪਾਇਆ ਸੀਗਾ, ਬਣਾਉਣ ਤੋਂ ਪਹਿਲਾਂ ਨਹੀਂ ਪਾਇਆ ਸੀਗਾ। ਬਸ ਨਾ ਇੱਥੇ ਗ੍ਰੈਂਡਰ ਦੇ ਵਿੱਚ ਇੱਕ ਮੈਨੂੰ ਉਹ ਕਰਨੀ, ਮਿਕਸੀ ਦੇ ਵਿੱਚ ਬਣਾਉਣੀ ਪਈ ਹੈ ਚਟਣੀ, ਪਰ ਸਾਡਾ ਅੱਜ ਪੂਰਾ ਮਨ ਸੀਗਾ ਵੀ ਕੁੰਡੇ ਘੋਟਣੇ ਨਾਲ ਬਣਾਈ ਜਾਵੇ, ਕਿਉਂਕਿ ਉਹ ਜ਼ਿਆਦਾ ਵਧੀਆ ਹੁੰਦੀ ਹੈ ਥੋੜ੍ਹੀ ਨਾ, ਜ਼ਿਆਦਾ ਮਤਲਬ ਕਿ ਪਤਲੀ ਹੋ ਜਾਂਦੀ ਹੈ ਜ਼ਿਆਦਾ ਮਿਕਸੀ ਦੇ ਵਿੱਚ ਬਣਾਈ ਹੋਈ। ਪਰ ਫਿਰ ਵੀ ਮੈਂ ਘੱਟ ਥੋੜ੍ਹੀ ਚਲਾਈ ਸੀਗੀ, ਵੀ ਦੇਖ ਲਈ ਸੀਗੀ ਨਾਲ ਦੀ ਨਾਲ, ਜ਼ਿਆਦਾ ਮਤਲਬ ਕਿ ਹੋ ਨਾ ਜਾਵੇ ਪਤਲੀ।
ਤੇ ਕੁੰਡੇ ਘੋਟਣੇ ਦੇ ਵਿੱਚ ਐਂ ਹੁੰਦਾ ਵਧੀਆ ਬਣ ਜਾਂਦੀ ਆ, ਉਹਦੇ ਵਿੱਚ ਊਂ ਵੀ ਟੇਸਟ ਦਾ ਫਰਕ ਪੈ ਜਾਂਦਾ ਵਾ। ਤੇ ਚਲੋ ਜਦ ਖਾਣੀ ਸੀਗੀ ਹੈ ਨਾ, ਫਿਰ ਇਹਦੇ ਨਾਲ ਹੀ ਕੰਮ ਕਰ ਲਿਆ ਮੈਕਸੀ ਨਾਲ। ਮੈਂ ਤੁਹਾਨੂੰ ਸਾਰੇ ਬਲੌਗ ਦੇ ਵਿੱਚ ਇਹ ਦਿਖਾਇਆ, ਪਹਿਲਾਂ ਇਹਨਾਂ ਨੇ ਪਿਆਜ਼ ਪੱਟੇ ਤੇ ਪੁਦੀਨਾ ਲਿਆਂਦਾ ਤੇ ਪਿਆਜ਼ ਲਿਆਂਦੇ ਤੇ ਬਣਾਉਣ ਦਾ ਕੰਮ ਕੀਤਾ ਮੈਂ। ਇਹ ਸਾਰਾ ਕੰਮ ਅੱਜ ਸਾਰੇ ਬਲੌਗ ਦੇ ਵਿੱਚ ਤੁਹਾਡੇ ਨਾਲ ਚਟਨੀ ਦੀ ਰੈਸਪੀ ਮੰਨ ਲਓ ਇੱਕ ਕਿਸਮ ਦੀ ਸ਼ੇਅਰ ਕੀਤੀ ਹੈ। ਲਓ ਜੀ, ਮੇਰੀ ਚਟਨੀ ਹੈ ਨਾ ਰੈਡੀ ਹੋ ਗਈ ਸੀਗੀ। ਮਤਲਬ ਕਿ ਮੈਂ ਠੀਕ ਜਿਹੀ ਰੱਖੀ ਸੀ, ਵਿੱਚ ਵਿੱਚ ਦੇਖ ਲੈਂਦੀ ਸੀਗੀ ਵੀ ਜ਼ਿਆਦਾ ਪਤਲੀ ਨਾ ਹੋ ਜਾਵੇ, ਪਰ ਮੈਕਸੀ ਦੇ ਵਿੱਚ ਹੋ ਤਾਂ ਜਾਂਦੀ ਆ, ਪਰ ਕੁੰਡੇ ਘੋਟਣ ਵਾਲੀ ਗੱਲ ਤਾਂ ਨਹੀਂ ਬਣਦੀ, ਪਰ ਬਣਾ ਲਈ, ਵਧੀਆ ਬਣੀ।
ਲੋ, ਇਹ ਹੁਣ ਘੁੰਮ ਫਿਰ ਕੇ ਆ, ਛੁੱਟੀ ਵਾਲੇ ਦਿਨ ਆਫ ਕਰਕੇ ਹਨਾ ਆ ਗਏ ਆਪਦਾ ਅੰਦਰ, ਤੇ ਸਾਡੇ ਕੰਮ ਧੰਦੇ ਹੈਗੇ ਆ ਚਾਲੂ। ਤੇ ਬਾਕੀ ਇਹਨਾਂ ਦਾ ਵੀ ਰਿਵਿਊ ਲੈਣੇ ਆ ਕਿ ਹਨਾ ਇਹਨਾਂ ਨੂੰ ਚਟਨੀ ਕਿੱਦਾਂ ਦੀ ਬਣੀ। ਆਪਦਾ ਜਿਹੜਾ ਬੰਦੇ ਦਾ ਕੰਮ ਕੀਤਾ ਹੁੰਦਾ, ਉਹਨੂੰ ਇਦਾਂ ਹੀ ਲੱਗਦਾ ਹੁੰਦਾ ਕਿ ਬਹੁਤ ਜ਼ਿਆਦਾ ਵਧੀਆ ਬਣਿਆ ਹੋਇਆ ਵਾ। ਆ ਜਾਓ, ਚੈੱਕ ਕਰਕੇ ਦੇਖ ਲਿਓ। ਇਹਨਾਂ ਨੂੰ ਹੁਣ ਆਪਾਂ ਪਾ ਕੇ ਦਿੰਦੇ ਆ ਕੌਲੀ ਦੇ ਵਿੱਚ, ਇਹ ਟੇਸਟ ਕਰਨਗੇ।
ਅੱਛਾ, ਮੈਂ ਕਿਹਾ ਫੋਨ ਆਇਆ।
ਮੇਰੇ ਲਈ ਤਾਂ ਫੋਨ ਹੀ ਆ, ਜਦ ਜਿਨ੍ਹਾਂ ਨਾਲ ਮੈਂ ਗੱਲ ਕਰ ਲੈਂਦੀ ਆ, ਮੈਨੂੰ ਫੋਨਾਂ ਦੀ ਲੋੜ ਨਹੀਂ ਹੈਗੀ।
ਆ ਹੂੰ, ਅਈ ਥੋੜਾ ਹੂੰ ਥੋੜੀ ਬਾਤ ਬਸ।
ਥੋੜੀ ਪਾ ਕੇ ਦੇਖ ਲਓ। ਲਓ ਦੇਖੋ, ਹੁਣ ਇਹ ਟੇਸਟ ਕਰਕੇ ਦੱਸਣਗੇ ਤੇ ਆਪਾਂ ਇਹਨਾਂ ਨੂੰ ਪਾਤੀ ਉਹਦੇ ਵਿੱਚ ਚਟਨੀ।
ਹੂੰ
ਮੈਂ ਜ਼ਿਆਦਾ ਇਹ ਜ਼ਿਆਦਾ ਤਿੱਖਾ ਖਾਂਦੇ ਨੇ, ਉਹਨਾਂ ਨੂੰ ਹਿਚਕੀ ਲੱਗ ਜਾਂਦੀ ਆ, ਮੈਂ ਘੱਟ ਪਾਈ ਆ। ਤੇ ਨਮਕ ਮੈਂ ਬਾਅਦ ਵਿੱਚ ਪਾਇਆ ਵਾ।
ਹੂੰ
ਮਿੱਠਾ ਇਹ ਵੱਧ ਖਾਣ ਦੇ ਸ਼ੌਕੀਨ ਆ, ਮਿੱਠਾ ਜਾਣੀ ਮੈਂ ਠੀਕ ਰੱਖਿਆ ਵਾ, ਮੈਂ ਵੱਧ ਖਾਂਦੀ ਨਹੀਂ ਹੈਗੀ ਮਿੱਠਾ।
ਹੂੰ
ਲਓ ਜੀ, ਇਹਨਾਂ ਨੇ ਮੈਨੂੰ ਨੰਬਰ ਦਿੱਤਾ ਘੈਂਟ ਵਾਲਾ।
ਇਹਨਾਂ ਦੀ ਸਿਫਾਰਿਸ਼ ਤੇ ਹੀ ਅੱਜ ਚਟਨੀ ਬਣੀ ਹੈ। ਕੁੰਡਾ ਘੋਟਣਾ ਤਾਂ ਲਿਆ ਕੇ ਨਹੀਂ ਦਿੱਤਾ ਹੈਗਾ ਇਹਨਾਂ ਨੇ।
ਉਹ ਵੀ ਲੈ ਆਵਾਂਗੇ।
ਚਲੋ ਵੈਸੇ
ਸਿਮ ਸਿਮ ਹੋਇਆ ਬੰਦ, ਜਾਦੂ ਜਾਦੂ ਕਰਨ ਲੱਗ ਗਏ ਇੱਥੇ ਖੜ੍ਹ ਕੇ ਅਸੀਂ। ਇਹ ਕਹਿੰਦੇ ਹੁਣ ਜਾਦੂ ਦਾ ਪਟਾਰਾ ਕਰ ਦਿਓ ਬੰਦ, ਤੇ ਅਸੀਂ ਹੁਣ ਬੰਦ ਕਰਤਾ ਸੀ, ਖੋਲਾਂਗੇ ਫੇਰ ਜਦੋਂ ਕੰਮ ਕਰ ਲਿਆ। ਹੁਣ ਸਾਰਾ ਰੋਟੀ ਪਾਣੀ ਬਣਾਉਣ ਲੱਗਦੇ ਆ, ਤੇ ਹੁਣ ਜਦ ਤੱਕ ਇਹਨੂੰ ਰੈਸਟ ਦੇ ਦਿਓ। ਚਟਨੀ ਚਟਨੀ ਕੀਤੀ ਪਈ ਆ। ਤੇ।
ਕਰਦੇ ਆਏ ਹੋ ਬਾਹਰੋਂ
ਹੋਰ ਤੂੜੀ ਸੁੱਟ ਕੇ ਆਇਆ ਯਾਰ। ਹੂੰ
ਤਾਂ ਹੀ ਨਹੀਂ ਲਿਬੜੇ ਹੋਏ ਜੇ ਤੂੜੀ ਸੱਟ ਕੇ ਆਏ ਹੋ।
ਹੈ।
ਸਾਡੇ ਵਰਗਿਆਂ ਦਾ ਸਭ ਤੋਂ ਪਹਿਲਾਂ ਟਾਈਮ ਕਿੱਥੇ ਨਿਕਲਦਾ ਵਾ? ਜਾਂ ਕਿਚਨ 'ਚ
ਹੂੰ
ਜਾਂ ਪੋਚਾ।
ਜਾਂ ਐਕਸਰਸਾਈਜ਼ ਤੇ।
ਐਕਸਰਸਾਈਜ਼ ਕਿਹੜੀ ਐਕਸਰਸਾਈਜ਼? ਕਿਹੜਾ ਕਿਹੜਾ ਮੈਂ ਡੰਬਲ ਖਿੱਚ ਉਹ ਖਿੱਚਣ ਲੱਗੀ ਹੁੰਨੀ ਆ।
ਹੂੰ ਮੈਂ ਹੁਣ ਸਵੇਰੇ ਦੇਖੀ ਸਾਢੇ ਪੰਜ ਵਜੇ ਉੱਠਣਾ।
ਇਹ ਡੇਲੀ ਐਕਸਰਸਾਈਜ਼ ਕਰਦੇ ਆ, ਪਤਾ ਕਿਹੜੀ?
ਹੂੰ
ਮੈਂ ਕੱਲ੍ਹ ਨੂੰ ਐਕਸਰਸਾਈਜ਼ ਕਰਨੀ ਆ, ਮੈਂ ਕੱਲ੍ਹ ਨੂੰ ਐਕਸਰਸਾਈਜ਼ ਕਰਨੀ ਆ ਆ ਸੌਣ ਵਾਲੀ। ਉੱਠਦੇ ਹੀ ਨਹੀਂ ਗੇ ਜਦੋਂ ਉਠਾ ਲਓ ਸਾਢੇ ਚਾਰ, ਪੌ- ਪੌਣੇ ਪੰਜ, ਉੱਠਦੇ ਹੀ ਨਹੀਂ, ਉੱਠਦੇ ਹੀ ਨਹੀਂ ਹੈਗੇ।
ਉੱਠ ਹੁੰਦਾ ਹੀ ਨਹੀਂ, ਪਤਾ ਨਹੀਂ ਕੀ ਚੱਕਰ ਆ। ਸਵੇਰੇ ਸਾਜਰੇ ਜਾਣਾ ਯਾਰ ਨਾਲੇ।
ਮਸਾਂ ਸਾਢੇ ਪੰਜ, ਸਾਢੇ ਪੰਜ ਵਜੇ ਤੱਕ ਮਸਾਂ ਹਿੱਲਦੇ ਆ।
ਹੂੰ ਕੱਲ ਨੂੰ ਮਾੜਾ ਸਾਜਰੇ ਜਾਣਾ ਚੰਗਾ।
ਠੀਕ ਹੈ,
ਹੂੰ ਕੱਲ ਨੂੰ ਮਾੜਾ ਟਾਈਮ ਨਾਲ।
ਹੁਣ ਆਪਾਂ ਪਕਾਈਏ।
ਰੋਟੀ ਰੋਟੀ ਉਸ।
ਰੋਟੀਆਂ। ਸਾਹਿਬ ਮੇਰੇ ਜਾਣੀ ਕਿ ਜਨਾਬ ਸਾਹਿਬ ਲੱਗੇ ਹੋਏ ਆ ਫੋਨ ਚਲਾਉਣ। ਇਹਨਾਂ ਕੋਲੇ ਬਸ ਦੋ ਹੀ ਕੰਮ ਹੁੰਦੇ ਆ। ਆ ਦੇਖ ਲਓ, ਲੈ ਲੈ, ਬਸ ਇਹਨਾਂ ਕੋਲੇ ਆਹੀ ਦੋ ਕੰਮ ਹੁੰਦੇ ਆ, ਫੋਨ ਚਲਾ ਲਓ, ਬੈਠ ਜਾਓ, ਰੋਟੀ ਖਾ ਲਓ। ਵਾਸਤੇ। ਤੇ ਇੱਥੇ ਅੱਜ ਆਪਣੇ ਆ ਆਪਣੇ ਜਿਹੜੇ ਅੱਜ ਦਾ ਬਲੌਗ ਆ ਹਨਾ, ਉਹਦਾ ਕਰਨ ਲੱਗੇ ਆ ਐਂਡ, ਤੇ ਤੁਹਾਨੂੰ ਕੱਲ ਨਵੇਂ ਨੈਕਸਟ ਬਲੌਗ ਦੇ ਵਿੱਚ ਮਿਲਾਂਗੇ। ਪਰ ਮੈਂ ਤਾਂ ਹਨਾ ਵਿੱਚ ਦੀ ਕਈ ਕਈ ਵਾਰ ਦੋ ਦਿਨ ਸ਼ੂਟ ਨਹੀਂ ਕਰਦੀ ਹੈਗੀ ਗੀ, ਹਨਾ। ਮੈਨੂੰ ਕੱਲੀ ਨੂੰ ਐਂ ਲੱਗਦਾ ਹੁੰਦਾ ਵੀ ਮੈਂ ਕਿਵੇਂ ਕਰੂੰਗੀ ਸ਼ੂਟ। ਹੁਣ ਆਪਾਂ ਇੱਥੇ ਆ ਅੱਜ ਦੇ ਜਿਹੜਾ ਬਲੌਗ ਆ ਉਹਦਾ ਕਰਨ ਲੱਗੇ ਆ ਐਂਡ। ਤੁਹਾਨੂੰ ਕਿਵੇਂ ਲੱਗਿਆ ਹੋਇਆ ਹਨਾ, ਸਾਨੂੰ ਜ਼ਰੂਰ ਦੱਸਿਓ ਆਪਦਾ ਬਲੌਗ।
ਬਾਏ ਬਾਏ, ਮਿਲਦੇ ਆ ਕੱਲ ਦੇ ਨਵੇਂ ਬਲੌਗ 'ਚ।
ਮਿਲਦੇ ਆ ਕੱਲ੍ਹ ਦੇ ਨਵੇਂ ਬਲੌਗ ਦੇ ਵਿੱਚ।
Bye bye.